ਆਹ ਗੱਡੀ ਵਾਲਾ ਦੇਖੋ, ਆਹ ਦੇਖੋ, ਆਹ ਲੱਛਣ ਦੇਖੋ, ਇਹ ਲੱਛਣ ਦੇਖ ਲਓ ਫਿਰ। ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਜੀ? ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਹੋਰ ਚੜ੍ਹਦੀ ਕਲਾ। Thank you ਵੀਰੇ, ਬਹੁਤ ਬਹੁਤ ਧੰਨਵਾਦ ਚੈਨਲ ਨੂੰ ਫੋਲੋ ਕਰਨ ਲਈ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ ਇੱਕ ਨਵੀਂ ਵੀਡੀਓ। ਸਊਦੀ ਅਰਬ ਤੋਂ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤੇ ਬਾਈ ਜੀ ਇੱਥੋਂ ਧਿਆਨ ਨਾਲ ਦੇਖੋ, ਨਾ ਕੋਈ ਖੰਭਾ, ਨਾ ਕੋਈ ਟਰਾਂਸਫਾਰਮਰ, ਨਾ ਕੋਈ ਤਾਰਾਂ ਦਾ ਝੰਬੜ ਹੀ ਨਹੀਂ ਹੈਗਾ ਯਾਰ। ਸਾਰਾ ਅੰਡਰਗਰਾਉਂਡ ਕਰਿਆ ਹੋਇਆ। ਨਾਲੇ ਮੀਂਹ ਇੰਨਾ ਪੈਂਦਾ, ਨਾਲੇ ਸੀਵਰੇਜ ਥੱਲੇ ਧਰਤੀ 'ਚ, ਨਾ ਕਰੰਟ ਆਉਂਦਾ, ਠੀਕ ਆ। ਮਾੜਾ ਮੋਟਾ ਕਦੇ ਕਦੇ ਮੀਂਹ ਕਣੀ 'ਚ ਮਾੜਾ ਮੋਟਾ ਸਾੜ ਜਿਹਾ ਮਾਰਦਾ ਹੁੰਦਾ ਕਦੇ ਕਦੇ, ਪਰ ਉਹ ਬਿਲਕੁਲ ਹੀ ਵਧੀਆ ਇਲੈਕਟ੍ਰੋਨਿਕ, ਮਤਲਬ ਕੰਮ ਬਹੁਤ ਵਧੀਆ ਕਰਿਆ ਹੋਇਆ, ਕਹਿਣ ਦਾ ਮਤਲਬ। ਤੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਦੇਖੋ ਵੀਰੇ, ਕੋਈ ਵੀ ਤੁਹਾਨੂੰ ਖੰਭਾ ਨਹੀਂ ਦਿਖਣਾ, ਨਾ ਤੁਹਾਨੂੰ ਤਾਰ ਦਿਖਣੀ, ਕੁਛ ਨਹੀਂ ਦਿਖਣਾ। ਜਿਵੇਂ ਆਪਣੇ ਤਾਰਾਂ ਦਾ ਜਾਲ ਪਿਆ ਰਹਿੰਦਾ, ਬਹੁਤ ਬੁਰਾ ਹਾਲ ਆ। ਦੇਖਿਓ ਧਿਆਨ ਨਾਲ। ਆਓ ਜੀ, ਲਓ ਜੀ, ਦੇਖੋ ਆਹ ਸਾਈਡਾਂ ਦੇ ਲਾਈਟਾਂ ਲੱਗੀਆਂ ਹੋਈਆਂ ਨੇ ਜਮੀ ਰੋਡ ਦੇ ਨਾਲ। ਕੋਈ ਵੀ ਤਾਰ ਨਹੀਂ ਇਹਦੇ ਤੇ ਜਾਂਦੀ, ਨਾ ਤੁਹਾਨੂੰ ਸੱਜੇ ਨਾ ਤੁਹਾਨੂੰ ਖੱਬੇ, ਠੀਕ ਆ। ਤੇ ਨਾ ਕੋਈ ਟਰਾਂਸਫਾਰਮ, ਕੁਛ ਵੀ ਨਹੀਂ ਹੈਗਾ ਯਾਰ। ਬਿਲਕੁਲ ਸਾਰਾ ਕੁਛ ਹੀ ਅੰਡਰਗਰਾਉਂਡ। ਨਾਲੇ ਏਸੀ ਏਡੇ ਏਡੇ ਡੇਢ ਡੇਢ ਦੋ ਦੋ ਟਨ ਦੇ ਏਸੀ ਲੱਗੇ ਨੇ। ਮਤਲਬ ਆਹ ਦੇਖੋ, ਆਹ ਗੱਡੀ ਵਾਲਾ ਦੇਖੋ, ਆਹ ਦੇਖੋ, ਆਹ ਲੱਛਣ ਦੇਖੋ, ਇਹ ਲੱਛਣ ਦੇਖ ਲਓ ਫਿਰ। ਹਾਂ, ਇਹ ਗਲਤ ਗੱਲ ਆ ਇਹ ਕਿ ਨਹੀਂ ਜੀ? ਹਜੇ ਹੋਰ ਦਿਖਾਊ ਸਟੰਟ ਤੁਹਾਨੂੰ ਦਿਖਾਉਣੇ ਆ, ਇਹ ਵੀ ਸਟੰਟ ਦਿਖਾਉਣੇ ਇਹਦਾ ਵੀ। ਤੇ ਕਹਿਣ ਦਾ ਮਤਲਬ ਐ ਆ ਜੀ, ਨਾ ਕੋਈ ਖੰਭਾ, ਨਾ ਤਾਰਾਂ, ਨਾ ਟਰਾਂਸਫਾਰਮ ਦੇਖ ਸਕਦੇ ਹੋ। ਦੇਖੋ ਦੇਖੋ ਦੇਖ, ਇਹੋ ਜਿਹੇ ਕੰਮ ਨੂੰ ਇਹ ਮੂਹਰੇ ਰਹਿੰਦੇ ਨੇ, ਨਾ ਕੋਈ ਮੀਆਂ ਚੱਜ ਨਾਲ ਨਾ ਵਾਸਤਾ। ਇਹ ਘਰਾਂ ਦੇ ਵਿੱਚ ਚਾਰ ਚਾਰ ਏਸੀ, ਪੰਜ ਪੰਜ, ਛੇ ਛੇ ਏਸੀ, ਹਸਪੀਟਲਾਂ 'ਚ ਵੀਹ ਵੀਹ ਏਸੀ, ਬੜੇ ਬੜੇ ਏਸੀ ਲੱਗੇ ਹੋਏ ਨੇ। ਤੇ ਨਾ ਤਾਰਾਂ ਗਰਮ ਹੁੰਦੀਆਂ ਨੇ, ਅੰਡਰਗਰਾਉਂਡ ਕੁਛ ਨਹੀਂ ਹੁੰਦਾ ਜੀ। ਬਹੁਤ ਵਧੀਆ, ਮਤਲਬ ਫਿਟਿੰਗ ਬਹੁਤ ਵਧੀਆ ਜੀ, ਸਹੀ ਗੱਲ ਆ। ਹਰੇਕ ਚੀਜ਼ ਦੀ ਯਾਰ ਹਾਈ ਕੁਆਲਿਟੀ 'ਚ ਕੰਮ ਆ, ਹਾਈ ਕੁਆਲਿਟੀ 'ਚ। ਆਪਣੇ ਵੀ ਇੱਕ ਨਹੀਂ ਹੋਣਾ ਚਾਹੀਦਾ, ਹਾਈ ਕੁਆਲਿਟੀ 'ਚ ਹਰੇਕ ਕੰਮ ਹੋਣਾ ਚਾਹੀਦਾ। ਜਿਵੇਂ ਹੁਣ ਆਪਣੀਆਂ ਸੜਕਾਂ ਨੇ, ਸੜਕਾਂ ਦਾ ਹੀ ਤੁਸੀਂ ਲਾ ਸਕਦੇ ਹੋ, ਸੜਕਾਂ ਦਾ ਪੱਟ ਕੇ ਨਹੀਂ ਬਣਾਉਂਦੇ ਆਪਣੇ ਸੜਕਾਂ। ਉੱਕਣੀ ਸੜਕ ਬਣੀ ਬਣਾਈ ਦੇ ਉੱਤੇ ਮਿੱਟੀ ਪਾ ਕੇ ਉੱਚਾ ਕਰੀ ਜਾਂਦੇ, ਆਪਣੇ ਘਰ ਨੀਵੇਂ ਹੋਈ ਜਾਂਦੇ ਨੇ, ਠੀਕ ਆ। ਸਾਡਾ ਘਰ ਸੀਗਾ ਬਹੁਤ ਉੱਚਾ ਸੀਗਾ ਪਹਿਲਾਂ, ਸੜਕ ਤੋਂ ਲੈਵਲ ਉੱਚਾ ਸੀਗਾ। ਅੱਜ ਦੀ ਘੜੀ ਇੰਨਾ ਨੀਵਾਂ ਹੋ ਗਿਆ, ਮਤਲਬ ਫੁੱਟ ਫੁੱਟ ਨੀਵਾਂ ਹੋ ਗਿਆ, ਪਾਣੀ ਸਾਰਾ ਘਰ ਦੇ ਅੰਦਰ ਜਾ ਰਿਹਾ ਗਾ, ਠੀਕ ਹੈ ਜੀ। ਇਹਨਾਂ ਨੇ ਕੀ ਕਰਨਾ, ਸੜਕ ਇੱਥੋਂ ਐ ਪੱਟਣੀ ਹੈ ਸੜਕ ਸਾਰੀ, ਆਹ ਪੱਟ ਕੇ ਪੱਤਰਾ ਲਾ ਦੇਣਾ ਉੱਤੋਂ, ਠੀਕ ਹੈ ਜੀ। ਪੱਟ ਕੇ ਜਿਵੇਂ ਹੱਥ ਆਪਣਾ, ਹੱਥ ਦੇ ਹਿਸਾਬ ਨਾਲ ਜਾਂ ਇੱਕ ਇੱਕ ਫੁੱਟ, ਡੇਢ ਡੇਢ ਫੁੱਟ, ਮਤਲਬ ਅੱਧਾ ਅੱਧਾ ਫੁੱਟ, ਜਿਵੇਂ ਕੁਛ ਵੀ ਆ ਜੇ ਹਿਸਾਬ ਹੋਊਗਾ, ਜਿੰਨੀ ਜਿੰਨੀ ਕੁ ਸੜਕ ਹੋਊ, ਠੀਕ ਆ, ਉਸ ਹਿਸਾਬ ਨਾਲ ਇਹਨਾਂ ਨੇ ਪੱਟ ਕੇ ਉੱਥੇ ਹੀ ਨਵੀਂ ਸੜਕ ਵਸਾ ਦੇਣੀ ਆ, ਪੁਰਾਣੀ ਪੱਟ ਕੇ ਸਿੱਟ ਦੇਣੀ ਆ। ਮਤਲਬ ਕਹਿਣ ਦਾ ਮਤਲਬ ਐਂ ਆ ਵੀ ਵਧਾਉਂਦੇ ਨਹੀਂ, ਉੱਚਾ ਨਹੀਂ ਕਰਦੇ ਹੈਗੇ। ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਸਾਲ ਹੋ ਗਏ, ਆਹ ਸਾਰਾ ਕੁਝ ਉੱਕਣੀ ਪਿਆ ਗਾ, ਨਾ ਕਿਸੇ ਦਾ ਕੋਈ ਪੈਟਰੋਲ ਪੰਪ, ਨਾ ਹਸਪੀਟਲ, ਕੋਈ ਨਾ ਘਰ, ਨਾ ਨੀਵਾਂ, ਕੁਛ ਨਹੀਂ ਹੁੰਦਾ ਹੈਗਾ ਜੀ। ਸਭ ਕੁਝ ਸੈੱਟ ਰਹਿੰਦਾ। ਆਪਣੇ ਤਾਂ ਸੜਕਾਂ ਉੱਚੀਆਂ ਕਰ ਕਰ ਕਰਕੇ ਘਰ ਹੀ ਨੀਵੇਂ ਕਰ ਦਿੰਦੇ ਨੇ। ਤੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਰੇ ਜਰੂਰ ਕਰਿਓ। ਦੇਖ ਸਕਦੇ ਹੋ ਤੁਸੀਂ, ਨਾ ਖੰਭਾ, ਨਾ ਤਾਰਾਂ, ਨਾ ਟਰਾਂਸਫਾਰਮ, ਇਸ ਸ਼ਹਿਰ ਦੇ ਵਿੱਚ ਕੋਈ ਨਹੀਂ ਹੈਗਾ। ਬਾਕੀ ਦਾ ਮੈਨੂੰ ਪਤਾ ਨਹੀਂ, ਮੈਂ ਰਿਆਦ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਗਾ, ਠੀਕ ਹੈ। ਇੱਥੇ ਕੋਈ ਨਹੀਂ ਹੈਗਾ ਸੀਗਾ, ਤਾਰ ਤੂਰ ਮੈਨੂੰ ਕੋਈ ਨਹੀਂ ਸੀ। ਮੈਨੂੰ ਬਹੁਤ ਵਧੀਆ ਸਿਸਟਮ ਲੱਗਿਆ ਇਹਨਾਂ ਦਾ ਵੀ ਜਿਹੜਾ ਖੰਭਾ ਨਹੀਂ ਹੈਗਾ, ਨਾ ਤਾਰਾਂ, ਨਾ ਚੰਬੜ, ਕੋਈ ਨਹੀਂ ਹੈਗਾ ਕਰੰਟ ਲੱਗਣ ਦਾ ਖਤਰਾ, ਠੀਕ ਹੈ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ। ਤੁਹਾਨੂੰ ਗਾਹਾਂ ਦੀ ਜਾਣਕਾਰੀ ਇਦੋਂ ਵੀ ਘੈਂਟ ਦਵਾਂਗੇ। ਤੇ ਵੀਡੀਓ ਲਾ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰਿਓ, ਚੈਨਲ ਨੂੰ ਫੋਲੋ ਕਰ ਦਿਓ ਜੀ। ਧੰਨਵਾਦ।